ਇਹਨਾਂ ਨੇ ਜਿਹੜੀ ਬਿਆਨਬਾਜ਼ੀ ਕੀਤੀ ਕਿਸਾਨਾਂ ਦੇ ਖਿਲਾਫ ਕਿ ਅਸੀਂ ਉੱਥੇ ਪਿਕਨਿਕ ਮਨਾਉਣ ਜਾਂਦੇ ਆ, ਅੱਜ ਅਸੀਂ ਸੰਕੇਤਕ ਰੂਪ 'ਚ ਇਹਨਾਂ ਨੂੰ ਦੱਸਿਆ ਆ ਕਿ ਇਦਾਂ ਸਾਡੀਆਂ ਪਿਕਨਿਕਾਂ ਮਨਾਈਆਂ ਜਾਂਦੀਆਂ ਆ।
ਖੇਤੀ ਬਿੱਲਾਂ ਨੂੰ ਲੈ ਕੇ ਆਈ ਕੇਂਦਰ ਦੀ Modi ਸਰਕਾਰ ਪਹਿਲਾਂ ਹੀ ਕਿਸਾਨਾਂ ਦੇ ਨਿਸ਼ਾਨੇ ਤੇ ਸੀ। ਉਹਨਾਂ ਵੱਲੋਂ ਭਾਜਪਾ ਆਗੂਆਂ ਦਾ ਪਹਿਲਾਂ ਵੀ ਵਿਰੋਧ ਕੀਤਾ ਜਾ ਰਿਹਾ ਸੀ, ਪਰ ਹੁਸ਼ਿਆਰਪੁਰ ਵਿੱਚ ਅੱਜ ਜੋ ਹੋਇਆ ਉਹ ਵੇਖ ਕੇ ਤਾਂ ਹਰ ਕੋਈ ਦੰਗ ਰਹਿ ਗਿਆ। ਕਿਸਾਨਾਂ ਵੱਲੋਂ ਭਾਜਪਾ ਆਗੂ ਤੀਕਸ਼ਨ ਸੂਦ ਦੀ ਰਿਹਾਇਸ਼ ਦੇ ਬਾਹਰ ਗੋਬਰ ਅਦਦ ਸੁੱਟ ਦਿੱਤਾ ਗਿਆ। ਤੁਹਾਨੂੰ ਅਸੀਂ ਵਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ ਕਿ ਤੀਕਸ਼ਨ ਸੂਦ ਦੀ ਰਿਹਾਇਸ਼ ਤੇ ਘਰ ਦੇ ਅੰਦਰ ਹੀ ਕਿਸਾਨਾਂ ਵੱਲੋਂ ਟਰਾਲੀ ਤੇ ਲੱਦ ਕੇ ਲਿਆਂਦੇ ਗਏ ਗੋਬਰ ਅਤੇ ਗੰਦ ਨੂੰ ਉਹਨਾਂ ਦੇ ਘਰ ਦੇ ਅੰਦਰ ਸੁੱਟ ਦਿੱਤਾ ਗਿਆ। ਜਿਸ ਤੋਂ ਬਾਅਦ ਜਿਵੇਂ ਹੀ ਭਾਜਪਾ ਵਰਕਰਾਂ ਨੂੰ ਇਸ ਗੱਲ ਦਾ ਪਤਾ ਲੱਗਾ, ਮੌਕੇ ਤੇ ਮਾਮਲਾ ਉਦੋਂ ਭਖ ਗਿਆ ਜਦੋਂ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਅਤੇ ਕਿਸਾਨ ਇੱਕ ਦੂਜੇ ਦੇ ਸਾਹਮਣੇ ਹੋ ਗਏ, ਪਰ ਐਨ ਮੌਕੇ ਤੇ ਪੁਲਿਸ ਪਹੁੰਚ ਗਈ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਦਾ ਮਾਹੌਲ ਸੀ, ਕਿੱਦਾਂ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੇ ਹੋਣ ਵਾਲੇ ਟਕਰਾਅ ਨੂੰ ਰੋਕ ਦਿੱਤਾ ਗਿਆ। ਖੁਦ ਤੀਕਸ਼ਨ ਸੂਦ ਬਾਹਰ ਆ ਗਏ, ਜਿਨ੍ਹਾਂ ਵੱਲੋਂ ਵਿਰੋਧ ਕੀਤਾ ਗਿਆ। ਉਧਰ ਮੌਕੇ ਤੇ ਪ੍ਰਦਰਸ਼ਨ ਕਰਨ ਆਏ ਕਿਸਾਨ ਆਗੂਆਂ ਨੇ ਕੈਮਰੇ ਤੇ ਕੀ ਬੋਲਿਆ, ਤੁਸੀਂ ਵੀ ਸੁਣੋ। ਉਧਰ ਦੂਜੇ ਪਾਸੇ ਜਦ ਅਸੀਂ ਤੀਕਸ਼ਨ ਸੂਦ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਉਲਟਾ ਕਾਂਗਰਸੀ ਸਰਕਾਰ ਤੇ ਕਾਂਗਰਸ ਦੇ ਵਰਕਰਾਂ ਤੇ ਹੀ ਦੋਸ਼ ਲਾ ਦਿੱਤੇ।
ਭਾਈ, ਕੀ ਮੁੱਦਾ ਸੀ ਅੱਜ?
ਇਹਨਾਂ ਨੇ ਜਿਹੜੀ ਬਿਆਨਬਾਜ਼ੀ ਕੀਤੀ ਕਿਸਾਨਾਂ ਦੇ ਖਿਲਾਫ ਕਿ ਅਸੀਂ ਉੱਥੇ ਪਿਕਨਿਕ ਮਨਾਉਣ ਜਾਂਦੇ ਆ, ਅੱਜ ਅਸੀਂ ਸੰਕੇਤਕ ਰੂਪ 'ਚ ਇਹਨਾਂ ਨੂੰ ਦੱਸਿਆ ਆ ਕਿ ਇਦਾਂ ਸਾਡੀਆਂ ਪਿਕਨਿਕਾਂ ਮਨਾਈਆਂ ਜਾਂਦੀਆਂ ਆ। ਜੇ ਸਾਡੇ ਹੁਣ ਟਰੈਕਟਰਾਂ ਦੇ ਚੜ੍ਹਨਗੇ ਤਾਂ ਕੰਮ ਖਰਾਬ ਹੋਏਗਾ। ਅਸੀਂ ਇਹ ਬੜਾ ਸਿੰਬੋਲਿਕ ਇਹਨਾਂ ਦੇ ਨਾਲ ਵਿਰੋਧ ਕੀਤਾ ਆ। ਹੁਣ ਇਹਨਾਂ ਪਰੇ ਕਰੋ।
ਕਿੱਥੇ? ਚੱਕੋ ਨੂੰ, ਚੱਕੋ ਨੂੰ, ਚੱਕੋ ਨੂੰ।
ਜਾ ਚੁੱਕੋ ਜਾ ਕੇ ਓਏ।
ਗੁੰਡਾਗਰਦੀ ਦਾ ਅਤੀ ਹੋ ਗਈ, ਅਤੀ ਹੁਸ਼ਿਆਰਪੁਰ ਦੇ ਵਿੱਚ। ਦੁੱਕੀ ਤਿੱਕੀ ਉੱਠ ਕੇ ਇੱਥੇ ਸਾਡੇ ਘਰ ਦੇ ਵਿੱਚ ਕੂੜਾ ਸਿੱਟਦੇ ਆ। ਅਸੀਂ ਖੁਦ ਕਿਸਾਨ ਆ, ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਆ। ਇਹ ਕਿਸਾਨਾਂ ਦੇ ਅੰਦੋਲਨ ਨੂੰ ਫੇਲ ਕਰਨ ਵਾਲੇ ਲੋਕ ਇਹੀ ਆ। ਅੱਜ ਤੱਕ ਕਿਸਾਨਾਂ ਦਾ ਅੰਦੋਲਨ ਸਿਰੇ ਚੜ ਜਾਂਦਾ ਹੈ, ਜਾਤੀ ਰਜਿਸਟਰ ਕੱਢਣ ਆਉਂਦੇ ਆ, ਕਾਂਗਰਸੀ ਆ ਕੁੱਤੇ।
ਇਹ ਸਾਰਾ ਕਾਂਗਰਸ ਦੀ ਸ਼ਹਿ ਦੇ ਕੰਮ ਹੋ ਰਿਹਾ ਜੀ।
ਹਾਂਜੀ, ਸਾਡੇ ਘਰ ਦੇ ਵਿੱਚ ਗੋਬਰ ਸਿੱਟ ਕੇ ਗਏ।
ਇਹਨਾਂ ਦੀ ਸ਼ਹਿ ਦੇ ਕੰਮ ਹੋ ਰਿਹਾ ਸਾਰੇ, ਜਾਣ ਬੁੱਝ ਕੇ ਹੋ ਰਿਹਾ।
ਮੈਂ ਪੁਲਿਸ ਨੂੰ ਬਹੁਤ ਬਹੁਤ ਪਹਿਲਾਂ ਹੀ ਅਗਾਹ ਕਰਤਾ ਸੀ ਕਿ ਸਾਡੀ ਸਿਕਿਉਰਿਟੀ ਸਹੀ ਨਹੀਂ ਹੋ ਰਹੀ ਕਿਸੇ ਵੀ ਵਰਕਰ ਦੀ। ਵਰਕਰ ਸਾਡੇ ਚਾਹੇ ਕੋਟ ਫਤੂਹੀ ਦਾ, ਚਾਹੇ ਹਰਿਆਣਾ ਸ਼ਾਮ 84 ਦਾ, ਚੀਕਾਂ ਮਾਰਦੇ ਆ। ਸ਼ਰੇਆਮ ਸਾਡੇ ਘਰ ਦੇ ਅੰਦਰ ਵੜੇ, ਸਾਨੂੰ ਧਮਕੀਆਂ ਦਿੱਤੀਆਂ
ਗੁੰਡਾਗਰਦੀ ਕਰ
ਗੰਦ ਸਿੱਟ ਕੇ ਗਏ, ਬਕਾਇਦਾ ਗੰਦ ਸਿੱਟ ਕੇ ਗਏ।
ਔਰ ਗੰਦ ਸਿੱਟ ਕੇ ਗਏ ਹੈਗੇ ਆ।
ਜਾਨ ਤੋਂ ਮੈਂ ਨਿਪੁੰਨ ਭਗਤ ਨਾ ਹੋਇਆ ਸਭ ਕੁਝ। ਪੁਲਿਸ ਨੇ ਆਪ ਨਹੀਂ ਢਾਇਆ ਉਹਨਾਂ ਨੂੰ। ਕੈਮਰੇ ਵਾਲੇ ਇਹਨਾਂ ਕੋਲ ਸਭ ਕੁਝ। ਗੁੰਡਾਗਰਦੀ ਨਹੀਂ ਚਲੇਗੀ। ਭਾਈ ਗਾਲਾਂ ਇੱਥੇ
ਨਰਿੰਦਰ Modi ਜੀ।
ਕਮ ਸੇ ਕਮ ਸੁਣ ਲੈ, ਖਬਰਦਾਰ ਕਿਸੇ ਨੇ ਉਸ ਕੂੜੇ ਨੂੰ ਹੱਥ ਲਾਇਆ, ਜਦ ਤੱਕ ਉਸ ਕੂੜੇ ਦਾ ਮੂੰਹ ਨਹੀਂ ਦੇਣਾ ਹੋਣਾ।
ਮਾਂ ਦੇ ਕਦੜਾ ਨਹੀਂ ਦੇਣਾ ਕੂੜਾ। ਚੁੱਪ ਕਰ ਕੇ ਗਿਆ।
ਹੁਣ ਯਾਦ ਰੱਖਿਓ, ਇਹ ਗੁੰਡਾਗਰਦੀ ਪੁਲਿਸ ਨੇ ਨਹੀਂ ਲਾਏ ਬੰਦੇ, ਸਾਰੇ ਸਾਰੇ ਬੰਦੇ।
ਬੰਦਾ ਸਿੱਟਣਾ ਪ੍ਰਸ਼ਾਸਨ ਦਾ ਹੋਣ ਡਿਆ, ਅਸੀਂ ਸਾਰੇ ਸਹਿਮਤ ਆ। ਦਿੱਲੀ ਦੀ ਕਾਰਵਾਈ ਆ।
ਕੀ ਹੋਇਆ ਕੀ ਜੀ?
ਕੁਛ ਨਹੀਂ, ਅੰਦਰ ਲਿਆ ਕੇ ਟਰਾਲੀ ਗੰਦ ਦਾ ਤੀਕਸ਼ਨ ਸੂਦ ਦੀ ਕੋਠੀ ਮੂਹਰੇ।
ਇਹ ਕਿਹਨੇ ਕੀਤਾ?
ਇਹ ਕਿਸਾਨ ਯੂਨੀਅਨ ਆਈ ਸੀ ਕਾਲੇ ਝੰਡੇ ਲੈ।